ਮੰਮੀ ਕਿੱਧਰ ਨਾ?
ਕਿੱਧਰ ਨਾ ਕੀ?
ਕੀ ਕਹਿਣਾ ਸੀ ਮੈਂ? ਇਹਦੀ ਸੱਸ ਦਾ ਨਾ ਦੀਪ ਨਾ ਹਜੇ ਤੱਕ ਨਹੀਂ ਮਨ ਰੁਲਿਆ।
ਮੰਮੀ ਆ ਕੀ ਕਹੀ ਜਾਂਦੇ ਤੁਸੀਂ?
ਭੈਣ ਦਾ ਘਰ ਖਰਾਬ ਹੋ ਗਿਆ, ਉਹ ਹੱਸੀ ਜਾਂਦੀ।
ਉਹ ਭੈਣ ਜੀ, ਜਿਵੇਂ ਤੁਸੀਂ ਸਾਡੇ ਸੌਰੀ, ਜਿਵੇਂ ਤੁਸੀਂ ਸਾਡੇ ਓਹੋ, ਜਿਵੇਂ ਤੁਸੀਂ ਸਾਡੇ ਵੱਲ ਅਹ,
ਇਹ ਇੱਕ ਸੇਬ ਹੈ।
ਦੇਖਿਆ, ਉਧਰ ਵੀ ਨੀਚੇ ਹੀ ਸੀਗਾ, ਮੇਰਾ ਤਾਂ ਹਾਸਾ ਨਿਕਲ ਗਿਆ।
ਨਹੀਂ, ਫਿਰ ਗਲਤ ਹੋ ਗਿਆ। ਹਾਏ ਰੱਬਾ, ਬਾਬਿਆਂ ਦਾ ਇੰਨੀ ਲਾਈਨ ਬੋਲਦਾ ਦੁਬਾਰਾ। ਹੁਣ ਮੈਂ ਦੂਜੀ ਲਾਈਨ ਭੁੱਲ ਗਈ, ਕੀ ਹੋ ਗਿਆ? ਹਾਏ ਹਾਏ।
ਆਪੇ ਬੇੜਾ ਪਾਰ ਲਗਾਉਂਦੇ ਨੇ ਤਾਂ ਉਹ ਆਪੇ ਬੇੜਾ ਪਾਰ ਲਗਾਉਂਦੇ ਨੇ।
ਮਿੰਦੋ ਦੀ ਸੱਸ ਮਿੰਦੋ ਨਾਲ ਕਿੱਦਾਂ ਮਾੜਾ ਕਰਦੀ ਆ ਹੈ। ਅੱਗੇ ਫੇਰ ਭੁੱਲ ਗਈ। ਹਾਏ ਰੱਬਾ, ਤੁਸੀਂ ਮੈਨੂੰ ਇੱਕ ਗੱਲ ਦੇ ਉੱਤੇ ਮਾਰ ਨਹੀਂ, ਫੇਰ ਭੁੱਲ ਗਈ। ਹਾਏ ਰੱਬਾ, ਕਿੱਡਾ ਸੋਹਣਾ ਬੋਲ ਲਿਆ ਸੀਗਾ, ਮੈਨੂੰ ਨਹੀਂ ਪਤਾ ਕੀ ਬੋਲ ਗਈਆਂ।
ਹੁਣ ਸਾਰਾ ਕੁਝ ਕਲੀਅਰ ਹੋ ਗਿਆ। ਮੈਂ ਆਪਣੇ ਕੋਲੋਂ ਬਣਾ ਰਹੀ ਹਾਂ ਨਾ, ਇਸ ਕਰਕੇ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਕੀ ਹੋ ਗਿਆ?
ਆ ਤਾਂ ਲੈਂਦੇ ਗੱਲ ਪਹਿਲਾਂ।
ਅੱਛਾ।
ਰੋਈ ਕਿਉਂ ਜਾਂਦੀ ਹੋ ਮੰਮੀ? ਜੋਤ।
ਇਹੀ ਕਮੀ ਤੇਰੀ ਮਾਂ 'ਚ ਲੱਭਦੀ ਸੀ, ਉਹ ਲੱਭਦੀ ਸੀ। ਜਿਹੜੀ ਕਮੀ ਅੱਜ ਤੇਰੀ ਸੱਸ
ਕਦੇ ਇੱਕ ਟੇਕ ਚ ਹੁੰਦਾ ਹੀ ਨਹੀਂ।
ਹੋਰ ਦੱਸ, ਘਰ ਪਰਿਵਾਰ ਠੀਕ ਆ ਸਾਰੇ ਘਰ 'ਚ? ਨਹੀਂ ਯਾਰ ਪੁੱਤ, ਪਹਿਲੀ ਗੱਲ ਸੌਰੀ ਤੇਰੇ, ਸੌਰੀ ਯਾਰ, ਕੀ ਜਦੋਂ ਤੇਰੀ ਅੱਖਾਂ ਦੁਖਣਗੀਆਂ ਨਾ ਤਾਂ ਸੌਰੀ ਸਾ ਗਿਆ।
ਮੈਂ ਸੀਰੀਅਸ ਸੀਗੀ, ਸੌ ਲੱਗੇ ਮੈਂ ਸੀਰੀਅਸ ਸੀਗੀ।
ਉਹ ਥੋੜਾ ਜਿਹਾ ਇਸ ਘਰ ਬਾਰੇ ਵੀ ਸੋਚ ਲੈ, ਉਰੇ ਵੀ ਕੁਝ ਕੰਮ ਧੰਦਾ ਕਰਨਾ ਹੁੰਦਾ। ਉਹ ਯਾਰ ਕੀ ਆ, ਕਿਉਂ ਐਂਡ ਤੇ?
ਮਨਪ੍ਰੀਤ, ਗੁਰਚਰਨ।
ਦਰਵਾਜ਼ਾ ਫੇਰ ਬੰਦ ਕੀਤਾ।
Sorry sorry.
ਪੀਲਾ ਫੁੱਲ ਜਿਹਾ ਬਣਿਆ, ਦਰਵਾਜ਼ਾ ਬੰਦ ਕਰਨਾ ਹੁੰਦਾ ਏ।
ਹੱਸ ਲੈ।
ਚਲੋ ਦੀਦੀ, ਬਸ।
ਨਹੀਂ ਹੋ ਰਿਹਾ ਕੰਮ, ਨਹੀਂ ਹੋ ਰਿਹਾ।
ਐਕਸ਼ਨ।
ਪਰੇ ਹੋ ਜਾਓ, ਮੈਂ ਜਾਣਾ।
ਅੰਦਰ ਦੇਖ ਕੇ ਕਰੋ, ਕਹਿੰਦੀ ਮੈਂ ਜਾਣਾ।
ਇੱਧਰ ਹੀ ਗਿਆ ਵਾ।
ਉਹ ਠੀਕ ਆ ਜੀ, ਠੀਕ ਹੈ ਜਾ। ਉਹ ਸੌਰੀ।
ਠੀਕ ਹੈ ਜੀ, ਠੀਕ ਹੈ ਯਾਰ।
ਯਾਰ ਆ ਗਿਆ ਸੀ ਮੂੰਹ 'ਚ ਨਾ।
ਮੈਂ ਕਿਹਾ ਜਾਣ ਗਿਆ।
ਜੇ ਗੱਲ ਬਣਦੀ ਹੋਵੇ ਤਾਂ ਗੱਲ ਵਧਾਓ ਅੱਗੇ। ਕੀ ਸੀ ਸਟਾਰਟਿੰਗ? ਮੈਂ ਕੁਝ ਹੋਰ ਹੀ ਬੋਲ ਗਈ ਆ। ਇਹ ਗੱਲ ਅੱਗੇ ਵਧਾਓ। ਅੱਗੇ ਕੀ ਕਹਿਣਾ ਸੀ? ਭੁੱਲ ਗਈ।
ਤੁਸੀਂ ਐਂ ਕਰੋ, ਬੁਲਾਓ ਜੀ ਉਹਨਾਂ ਨੂੰ, ਆਪਾਂ ਮਿਲ ਕੇ ਗੱਲ ਕਰ ਲੈਨੇ ਆ।
ਆ ਤੁਸੀਂ ਕਿਵੇਂ ਡਿੱਗ ਗਏ?
ਇੱਥੇ ਤੇਲ ਡੋਲਿਆ ਪਿਆ ਸੀਗਾ, ਪੈਰ ਰੱਖਿਆ ਗਿਆ, ਪਲੁੱਸ ਹੋ ਗਿਆ।
ਨਾਲੇ ਤੁਸੀਂ ਨਾ ਐ ਰੋਲਾ ਨਾ ਪਾਓ, ਐ ਰੋਲਾ ਪਾ ਕੇ ਤੇ ਕੀ ਖੱਟ ਲਓਗੇ?
ਇਹਨੂੰ ਵੀ ਸਮਝਾ ਦਿਓ, ਉਹ ਅਕਸਰ ਨੂੰ ਇਹ ਪਿਓ ਬਣਨ ਵਾਲਾ, ਕੋਈ ਕਬੀਲਦਾਰੀ ਵਾਲੀ ਗੱਲ ਹੈਗੀ ਇਹਦੇ 'ਚ?
ਮਾਂ ਤਾਂ ਉਹਦੀ ਬਾਹਲੇ ਚੰਗੇ ਸੁਭਾਅ ਦੀ ਆ, ਬਸ ਥੋੜੀ ਸਿੱਧੀ ਆ। ਇਹੀ ਸੀਗਾ। ਜੇ ਮੁੰਡਾ ਬੇਅਕਲ, ਇਹੀ ਸੀ।
ਰਿਸ਼ਤੇਦਾਰੀ ਦੀਆਂ ਗੱਲਾਂ ਵੀ ਬਹੁਤ ਸੁਣਨੀਆਂ ਔਖੀਆਂ ਹੋ ਜਾਂਦੀਆਂ, ਉਹ ਅਸੀਂ ਨਹੀਂ ਸੁਣ ਸਕਦੇ ਫਿਰ ਜ਼ਿਆਦਾ।
ਪਿੱਛੇ ਜ਼ਿਆਦਾ ਕਿਉਂ ਲਾਤਾ?
ਫਿਰ ਤਾਂ ਪੂਰਾ ਇਕੱਠ ਕਰਨਾ ਸੀ, ਖਰਚਾ ਵੀ ਦੱਬ ਕੇ ਕਰਨਾ ਸੀ।
ਕਿੱਦਾਂ ਕਰਨਾ?
ਬੱਬ ਕੇ।
ਨਵੇਂ ਰਿਸ਼ਤੇ ਜੁੜਦੇ ਨੇ, ਪਰ ਨਵੇਂ ਰਿਸ਼ਤੇ ਜੁੜਦਿਆਂ ਦੇ ਚੱਕਰ 'ਚ ਮੈਂ ਆਪਣੇ ਪੁਰਾਣੇ ਰਿਸ਼ਤੇ ਤਾਂ ਨਹੀਂ ਖਰਾਬ ਸਕਦਾ। ਇਹ ਗੱਲ
ਖਰਾਬ ਸਕਦਾ,
ਖਰਾਬ ਸਕਦਾ। ਚਲੋ ਅੱਗੇ।
ਮੰਮੀ ਦੇ ਜੜ ਤੇ।
ਉੱਪਰੋਂ ਆਹ ਮਨਪ੍ਰੀਤ ਵੀ ਜਾਣ ਦੀ ਜਿੱਦ ਕਰਕੇ ਬਹਿ ਗਈ, ਇਹਦਾ ਤੁਹਾਨੂੰ ਪਤਾ ਹੀ ਆ।
ਮੈਂ ਤਾਂ ਜਿਹਨੂੰ ਭੇਜਣਾ।
ਬਸ ਤੁਸੀਂ ਟਾਈਮ ਨਾਲ ਵਿਆਹ ਤੇ ਪਹੁੰਚ ਜਿਓ ਤੇ ਬਾਕੀ ਤਾਂ ਉਹ ਮਨਪ੍ਰੀਤ ਕਹਿਣਾ ਸੀ ਹਨਾ।
ਨਾ ਤੁਸੀਂ ਬੋਲਦੇ ਕਿਵੇਂ ਹੋ ਵੀਰ ਜੀ? ਮੇਰੀ ਧੀ ਪਾਗਲ ਹੈ, ਬੇਸਮਝ ਹੈ, ਡੰਗਰ ਡੰਗਰ ਨਹੀਂ ਕਹਿਣਾ। ਨਹੀਂ ਕਹਿਣਾ। ਮੇਰੀ ਧੀ ਬੇਸਮਝ ਹੈ, ਪਾਗਲ ਹੈ। ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੇਰੀ ਧੀ ਬੇਅਕਲ ਹੈ, ਪਾਗਲ ਹੈ। ਬੋਲਦੇ ਕਿਵੇਂ ਹੋ ਮੇਰੀ ਧੀ ਨੂੰ?
ਬੇਸਮਝ ਆ।
ਉਹ ਮਾਫ ਕਰਨਾ ਜੀ, ਆ ਪੰਜਾਹ ਹਜ਼ਾਰ ਰੁਪਈਆ ਮੈਂ ਨਹੀਂ ਦੇ ਸਕਦਾ, ਰਿਸ਼ਤਾ ਟੁੱਟਦਾ ਟੁੱਟ ਜਾਵੇ।
ਰਿਸ਼ਤਾ
ਵੀਰੇ।
ਭਾਜੀ।
ਉਹ ਉਹਨਾਂ ਦਾ ਸੁਨੇਹਾ ਤਾਂ ਤੁਸੀਂ ਲੈ ਆਂਦਾ ਆ, ਇੱਕ ਹੁਣ ਸੁਨੇਹਾ ਮੇਰਾ ਵੀ ਲੈ ਜਿਓ। ਉਹ ਪੰਜਾਹ ਹਜ਼ਾਰ ਤਾਂ ਦਰੂ ਦੂਰ ਦੂਰ।
ਪੰਜਾਹ ਹਜ਼ਾਰ।
ਉਹ ਉਹਨਾਂ ਦਾ ਸੁਨੇਹਾ ਤਾਂ ਤੁਸੀਂ ਲੈ ਆਂਦਾ।
ਉਹ ਹਰੇਕ ਵਾਰ ਕਿੱਥੋਂ ਆਉਂਦਾ ਭਾਜੀ? ਉਹ ਤੋਂ ਦੇਖੋ। ਐਕਸ਼ਨ।
ਉਹ ਉਹ
ਉਹਨਾਂ ਦਾ ਕੱਲਾ ਕੱਲਾ ਉਹਨਾਂ ਦਾ, ਕੱਲਾ ਉਹਨਾਂ ਦਾ।
ਇੱਕ ਸੁਨੇਹਾ ਹੁਣ ਮੇਰਾ ਵੀ ਲੈ ਜਾਓ। ਉਹ ਪੰਜਾਹ ਹਜ਼ਾਰ ਤਾਂ ਦਰੂ ਦੂਰ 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 ਹੋਏ ਹੋਏ।
ਜ਼ਰੂਰ ਜ਼ਰੂਰ, ਸੌਰੀ ਵੀਰੇ, ਸੌਰੀ। ਜ਼ਰੂਰ ਕਿੱਥੋਂ ਆ ਗਿਆ? ਦੂਰ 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 ਦੂਰ।
ਐਕਸ਼ਨ।
ਇਕਵੰਜਾ ਸੌ।
ਉੱਧਰ ਕਹਿਣਾ ਕੋਈ
ਕਿੱਧਰ ਕੈਮਰਾ ਕਿੰਨੇ ਦੇਖ ਕੇ ਕਹਿਣਾ?
ਐਕਸ਼ਨ।
ਹੌਲੀ ਹੌਲੀ ਹੁਣ ਠੀਕ ਜਿਹਾ ਹੋਊਗਾ। ਮੁੰਡੇ ਨਾ ਕਰ ਪੁੱਤ।
ਮੈਨੂੰ ਕਹੀਏ ਤੇ ਮੈਂ ਦੱਸ ਕੀ ਕਰਦਾ ਯਾਰ।
ਗੁੱਗੂ ਜਾਂ ਫਤਿਹ ਆ ਗਿਆ ਨਾ ਸੀਨ।
ਮੁੰਡਾ ਤੂੰ ਚੁੱਪ ਕਰ ਜਾ।
ਐਕਸ਼ਨ। ਇੱਜ਼ਤ ਇਹਨੂੰ ਰਾਸ ਹੀ ਨਹੀਂ।
ਮਨਪ੍ਰੀਤ ਦੇ ਦੇਖੋ ਕੱਪੜੇ ਵੀ ਕੱਢਣੇ ਨੇ।
ਚਲੋ।
ਉਹ ਮੇਰੀ ਘੱਟੋ ਘੱਟ ਜ਼ਬਾਨ ਚੱਲਦੀ ਤਾਂ ਹੈਗੀ ਆ, ਤੁਹਾਡੀ ਜ਼ਬਾਨ ਦਾ ਦੇਖ ਲਓ, ਜਿੱਥੇ ਚਲਾਉਣੀ ਹੁੰਦੀ ਆ ਉੱਥੇ।
ਮੇਰੇ ਤਾਂ ਵਿਆਹ ਨੂੰ ਵੀ ਆਹੀ ਸੀਗੇ ਲੱਗੇ ਹੋਏ ਟਿੱਕੇ ਤੇ ਭੁੱਲ ਗਈ।
ਤੇਰੀ ਭੈਣ ਵੀ ਆ ਗਈ, ਤੇਰਾ ਜੀਜਾ ਵੀ ਆ ਗਿਆ। ਪਾ ਲਾ ਹੁਣ ਜਿਹੜਾ ਗਿੱਧਾ ਪਾਉਣਾ। ਦੱਸਿਆ ਡੈਡੀ ਜੀ। ਹੋਰ?
ਠੀਕ ਆ।
ਆਪਣਾ ਸਮਾਨ?
ਸਭ ਵਧੀਆ।
ਮਾਂ ਨੂੰ ਨਾ ਮਿਲੀ ਜਿਹਦੀਆਂ ਤੈਨੂੰ ਦੇ ਅਡੀਕ ਅਡੀਕ ਕੇ, ਜਿਹੜੀ ਤੈਨੂੰ ਦੇਖ ਦੇਖ ਕੇ ਅਡੀਕ ਅਡੀਕ ਕੇ ਅੱਖਾਂ ਥੱਕ ਗਈਆਂ।
ਓਏ ਓਏ।
ਉਹ ਕਿਰਨ ਨੇ ਪਾਉਣੀ ਆ।
ਇਹ ਵੀ ਉਸਤਾਦ ਜੀ ਤੁਸੀਂ ਠੀਕ ਹੋ।
ਤੁਸੀਂ ਇਹਦੇ ਗਗਨ ਦੇ ਉਹ ਲਾਭ ਤੇ ਇਹਦਾ ਗਗਨ ਦਾ ਭਾਈ
ਮੇਰਾ ਮਤਲਬ ਉਹ ਨਹੀਂ ਹੈ।
ਸੱਟ ਲੱਗੀ ਹੋਈ ਵੀਰੇ।
ਹੁਣ ਕਿੱਥੇ ਆਈ ਕੀਤਾ?
ਯਾਰ ਤੇ ਮੇਰੇ ਆਸਾਨ ਹੈ। ਕਿਉਂ?
ਮੇਰਾ ਇੱਥੇ ਉੱਪਰ ਕੀ ਹੁਣ?
ਓ ਯਾਰ ਐਵੇਂ ਸਹੀ ਜਾਣਾ ਹੁਣ।
ਲਾਸਟ ਤੇ ਕੀ?
ਜਿਹੜਾ ਤੂੰ ਮੈਨੂੰ ਏਦਾਂ ਬੋਲ
ਜਿਹੜਾ ਤੂੰ ਮੈਨੂੰ ਏਦਾਂ ਬੋਲਿਆ।
ਮੈਂ ਸਹੀ ਆ, ਮੈਂ ਤੈਨੂੰ ਕਿਵੇਂ ਯਕੀਨ ਦਿਵਾਵਾਂ?
ਮੈਂ ਸਹੀ ਆ, ਏਦਾਂ ਕਰ ਸਕਦਾ ਨਾ, ਮੈਂ ਸਹੀ ਆ।
ਐਕਸ਼ਨ।
ਜੇ ਨੀਤਾਂ ਸਿੱਧੀਆਂ ਹੋਣ ਨਾ, ਫਿਰ ਰੱਬ ਵੀ ਕੁਛ ਲੁਕੋ ਕੇ ਨਹੀਂ ਰੱਖਦਾ।
ਸਹੀ ਗੱਲ ਕਹੀ ਆ ਪੁੱਤ, ਸਹੀ ਗੱਲ ਕਹੀ ਆ। ਕੀ ਗੱਲ ਤੇਰੀ ਕਿਰਨ ਨਾਲ ਕੀ ਗੱਲ ਹੋਈ ਆ, ਦੱਸ ਦੇ।
ਆਪਦੇ ਕੋਲ ਹੀ ਛੱਡ ਗਿਆ।
ਧੀਏ, ਤੂੰ ਨਾ ਮੇਰੀਆਂ ਗੱਲਾਂ ਦਾ ਗੁੱਸਾ ਨਾ ਮੰਨਿਆ ਕਰ, ਗਾਲਾਂ ਦਾ।
ਮੰਮੀ ਨੇ ਧੱਕੇ ਨਾਲ ਮੈਥੋਂ ਸੂਟ ਲਿਆ। ਸਹੀ ਬੋਲੋ ਹੈ ਕਿ ਨਹੀਂ?
ਬੋਲੀ ਜਾਂਦੀ ਆ।
ਦੁਬਾਰਾ।
ਕਹਿੰਦਾ ਕੱਚ ਦੇਖੋ, ਦੋ ਮਿੰਟ ਰਹਿ ਜੇ, ਚੱਲ।
ਦਰਦ ਇਹ ਕੀ ਸੀਗਾ?
ਦਾਦੀ, ਤੁਸੀਂ ਇੱਕ ਵਾਰ ਜਾ ਕੇ ਦੇਖ ਤਾਂ ਲਓ ਮੰਮਾ।
ਤੁਸੀਂ ਪਾਪਾ ਤੋਂ ਬਿਨਾ ਬੜੀ ਤਕਲੀਫ ਚ।
ਤੇਰਾ ਘਰ ਦੇ ਕੰਮਾਂ 'ਚ ਧਿਆਨ ਹੋਵੇ ਨਾ, ਤੈਨੂੰ ਫੇਰ ਪਤਾ ਲੱਗੇ ਵੀ ਕਿਹੜਾ ਕੰਮ ਬੰਦੇ ਨੇ ਕਦੋਂ ਕੀਤਾ, ਕਦੋਂ ਨਹੀਂ ਕੀਤਾ। ਤੂੰ ਹੱਸ ਲਗਾ ਤੇ ਸੀਗਾ।
ਮੰਮੀ ਮੰਗੋ ਝੂਲੇ ਲੈ ਕੇ ਭਾਬੀ ਵੀ ਉੱਠੀ ਹੈ ਨਾ, ਮੰਮੀ ਵੀ ਐ ਐ ਐ ਕਰਕੇ ਉੱਠਦੀ ਹੁੰਦੀ।
ਕਿੱਦਾਂ ਦਾ ਕਹਿਣਾ ਜ਼ਰੂਰੀ ਹੁੰਦਾ ਤੇਰਾ ਬਬਲੂ ਕੀ ਆ?
ਰਿਐਕਸ਼ਨ ਸੋਹਣਾ ਜਿਹਾ। ਐਕਸ਼ਨ।
ਲੱਗਦਾ ਮੈਨੂੰ ਤੇਰੇ ਨਾਲ ਨਹੀਂ, ਤੇਰੇ ਪੇਕਿਆਂ ਨਾਲ ਗੱਲ ਕਰਨੀ ਪੈਣੀ ਆ। ਹੁਣ ਤੂੰ ਉੱਥੇ ਜ- ਉਹ- ਉਹਨਾਂ ਤੋਂ ਹੀ ਸੂਤ ਆਏਂਗੀ। ਹੁਣ ਤੂੰ ਉਹਨਾਂ ਤੋਂ ਹੀ ਸੂਤ ਆਏਂਗੀ।
ਵਾਹਿਗੁਰੂ।
ਮੰਮੀ ਨੂੰ ਮਾੜਾ ਛੇੜਿਆ ਸੀ ਯਾਰ, ਮੰਮੀ ਚੰਗੀ ਛੇੜ ਪਈ।
ਗੱਲ ਹੋਇਆ ਕੀ?
ਮੰਮੀ ਭਾਬੀ, ਚਲ ਭਾਬੀ ਚੱਲੇ ਆਪਾਂ ਜਿੱਤੇ।
ਲੱਗਦਾ ਮੈਨੂੰ
ਕੀ ਗਾ ਕੀ?
ਉਹ ਹੋਇਆ ਕੀ ਆ ਯਾਰ?
ਨਹੀਂ, ਮੇਰਾ ਹਾਸਾ ਨਹੀਂ ਮੰਨਦਾ ਵੱਡਾ।
ਉਹਨਾਂ ਤੋਂ ਹੀ
ਸੂਤ ਆਏਂਗੇ।
ਮੰਮੀ ਚੱਲ।
ਨਾ ਮੈਂ ਕੀ ਕਰਾਂ, ਮੇਰਾ ਹਾਸਾ ਕਿਉਂ ਬੰਦ ਹੁੰਦਾ? ਲੱਗਦਾ ਤੇਰੇ ਨਾਲ ਨਹੀਂ ਕਰਨੀ, ਉੱਥੇ ਸੁਤਾਂਗੇ।
ਐਕਸ਼ਨ।
ਉਹਨਾਂ ਤੋਂ।
ਲੱਗਦਾ ਹੁਣ ਮੈਨੂੰ ਤੇ- ਅਹ, ਕੀ ਹੋ ਗਿਆ ਸਰ ਅੱਜ?
ਤਾੜੀ ਕਦੀ ਨਾ ਇੱਕ ਹੱਥ ਨਾਲ ਨਹੀਂ ਵੱਜਦੀ, ਦੋ ਹੱਥਾਂ ਨਾਲ ਵੱਜਦੀ ਆ। ਇਹ ਦੋ ਇੱਕ ਨਾਲ ਸੀ, ਦੋ ਹੱਥਾਂ ਨਾਲ ਵੱਜਦੀ ਆ।
ਇੱਕ ਹੱਥ ਨਾਲ ਨਹੀਂ, ਦੋ ਹੱਥਾਂ ਨਾਲ ਵੱਜਦੀ ਆ।
ਦੋ ਹੱਥ ਨਾਲ ਕਿਉਂ? ਤੁਸੀਂ ਦੱਸੋ ਮੈਨੂੰ ਯਾਰ।
ਸੁਣਿਓ ਮੇਰੀ।
ਡੈਡੀ ਜੀ, ਬੁਲਾਇਆ ਤੁਸੀਂ ਮੈਨੂੰ?
ਹਾਂ ਹਾਂ, ਆ ਜਾ ਰਾਜੇ।
ਉਹ ਬੋਲਦੇ ਬੋਲਦੇ ਤਾਂ ਆ ਗਿਆ ਜੀ, ਬੁਲਾਇਆ ਮੈਨੂੰ? ਨਹੀਂ ਬੁੱਧੂ ਆ ਮੈਂ ਨਹੀਂ ਬੋਲੀ ਜਾਂਦਾ।
ਸਹੀ ਗੱਲ ਆ ਡੈਡੀ। ਫਿਰ ਏਦਾਂ ਕਰ, ਟੈਂ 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 ਟੈਂ।
ਡੀਜੇ ਇੱਕ, ਦੋ, ਤਿੰਨ, ਐਕਸ਼ਨ।
ਉਹ ਪੁੱਤ, ਉਹ ਸਾਨੂੰ ਪਤਾ, ਉਹ ਤੇਰੇ ਲਈ ਤੇਰੇ ਮਾਪੇ ਸਭ ਤੋਂ ਜ਼ਰੂਰੀ ਨੇ, ਅਸੀਂ ਬਾਅਦ ਵਿੱਚ ਆ। ਤੇਰੇ ਵਿੱਚ ਜੋ ਦਿਮਾਗ 'ਚ ਗੱਲ ਚੱਲਦੀ ਹੈ ਨਾ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਤੇਰੇ ਵਿੱਚ ਦੋ ਦਿਮਾਗ ਦੇ ਵਿੱਚ ਗੱਲ ਚੱਲਦੀ ਆ।
ਤੇਰੇ ਦਿਮਾਗ ਵਿੱਚ ਜੋ ਗੱਲ ਚੱਲਦੀ ਆ।
ਅਗਲੇ ਨੇ ਥੱਲੇ ਕਮੈਂਟ ਕਰਨਾ ਕਿ ਤੁਹਾਡੇ ਡਾਇਲੋਗ ਲਿਖਦਾ ਕੌਣ ਆ?
ਉਹ ਇਹ ਤਾਂ ਸਹੀ ਲਿਖਦੇ।
ਜਿਹੜਾ ਆਏ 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 ਤਾਂ ਐ ਪਤਾ ਨਹੀਂ ਲੱਗਦਾ। ਇਹੋ ਜੀ ਕਿਹੜੀ ਗੱਲ ਆ ਜਿਹੜੀ ਗੱਲ ਪਿੱਛੇ ਚ-
ਇਹ ਤਾਂ ਹੁਣ ਬਾਵਾ ਵੀ ਨਹੀਂ।
ਯਾਰ ਹੁਣ ਤੂੰ ਹੱਥ ਪਾ ਦੱਸ।
ਚਲੋ ਚਲੋ।
ਗਗਨ ਪੁੱਤ ਮੇਰੀ, ਕੀ ਹੋ ਗਿਆ?
ਐਕਸ਼ਨ ਕਹਿ ਰਹੀ ਮੈਂ ਤਾਂ।
ਅੱਛਾ।
ਐਕਸ਼ਨ।
ਨਹੀਂ, ਅੱਖ ਨਹੀਂ ਚੱਕਣੀ, ਮੈਂ ਤਾਂ ਅੱਖ ਚੱਕ ਕੇ ਰੌਕ ਵਾਂਗ।
ਮੈਨੂੰ ਇਹ ਨਹੀਂ ਸੀ ਪਤਾ। ਦੁਬਾਰਾ ਯਾਰ, ਮੈਂ ਸਾਰੇ ਭੁੱਲ ਗਈ, ਪਤਾ ਨੀ ਕੀ ਕਰਤਾ ਮੈਂ। ਅੱਛਾ, ਹੁਣ ਅਸੀਂ ਨੰਗ ਮਲੰਗ ਹੋ ਗਏ। ਰਿਸ਼ਤਾ ਤੁਹਾਨੂੰ ਤੁਹਾਡੀ ਹਾਂ ਨਹੀਂ, ਭੁੱਲ ਗਈ ਕੀ ਸੀਗਾ।
ਐਕਸ਼ਨ।
ਔਰ ਰਿਸ਼ਤਾ ਚੜ
ਸਿਰੇ ਚੜਨ ਲਈ, ਸਿਰੇ ਚੜਨ ਲਈ।
ਰਿਸ਼ਤਾ ਸਿਰੇ ਚਾੜਨ ਲਈ ਨਾ ਤੁਸੀਂ ਵੀ ਬਹੁਤ ਕੁਝ ਝੂਠ ਬੋਲਿਆ, ਅਸੀਂ ਆ ਆ, ਅਸੀਂ ਉਹ ਆ, ਨਿਕਲਿਆ ਕਿ ਵਿੱਚੋਂ ਫੁੱਸ।
ਹੁਣ ਮੈਂ ਕੱਲਾ ਫੁੱਸ ਹੀ ਕਹਿਣਾ।
ਹਾਂ।
ਨਾ ਹੱਸ ਯਾਰ, ਡਾਇਲੋਗ ਨਹੀਂ, ਮੇਰਾ ਹਾਸਾ ਨਿਕਲ ਜਾਣਾ ਹੱਸੀ। ਕੱਲਾ ਫੁੱਸ ਹੀ ਕਹਿਣਾ ਨਾ, ਫੁੱਸ।
ਤਾਂ ਹੀ ਤਾਂ ਤੇਰੇ ਕੋਲੇ ਸਾਰੀ ਗੱਲ ਖੋਲੀ ਸੀ ਵੀ ਤੂੰ ਸੁਲਝਲੇ ਸੁਲਝਾਏਗਾ, ਸੁਲਝਲੇ ਫੈਸਲੇ ਸੁਲਝਾਏਗਾ।
ਮੈਂ ਪਹਿਲਾਂ ਚੁੱਪ ਸੀ ਕਿ ਕਲੇਸ਼ ਨਾ ਪਵੇ, ਪਰ ਹੁਣ ਮੈਂ ਚੁੱਪ ਨਹੀਂ ਰਹਿ ਸਕਦਾ ਕਿਉਂਕਿ ਮੇਰੇ ਪੁੱਤ ਦਾ ਘਰ ਖਰਾਬ ਨਾ ਹੋਵੇ।
ਮੈਂ ਪਹਿਲਾਂ ਚੁੱਪ ਕਿ ਕਲੇਸ਼ ਨਾ ਪਵੇ, ਪਰ ਹੁਣ ਮੈਂ ਚੁੱਪ ਨਹੀਂ ਰਹਿਣਾ।
ਸੀ ਕਿ ਕਲੇਸ਼ ਨਾ ਪਵੇ,
ਮੈਂ ਆਪਣੇ ਪੁੱਤ ਦਾ ਘਰ ਖਰਾਬ ਹੁੰਦੇ ਨਹੀਂ
ਨਹੀਂ ਦੇਖ ਸਕਦਾ। ਆ ਨੂੰਹ ਰਾਣੀ ਵਿਚਾਰੀ ਆ ਤਾਂ ਕਿੰਨੀ ਚੰਗੀ ਆ।
ਐਕਸ਼ਨ।
ਤੂੰ ਘਰੇ ਚੱਲ, ਤੈਨੂੰ ਦੱਸਦਾ ਨਹੀਂ ਤਾਂ ਕੀ ਸਾਡੇ ਕਰਕੇ ਜਿਹੜੇ ਤੁਹਾਨੂੰ ਦੁੱਖ ਤਕਲੀਫਾਂ ਦੀ।
ਉਹ ਇੱਧਰ ਮੇਰੇ ਕੋਲ ਰਹਿਣਾ, ਉੱਧਰ ਫਿਰ ਮਾਫੀ ਮੰਗ ਲਈ।
ਉਧਰ ਤਾਂ ਛਿੱਤਰ ਮਾਰ ਲਿਆ।
ਮੈਂ ਹੱਥ ਫੜ ਲੂੰਗਾ।
ਸਾਡੇ ਕਰਕੇ
ਸਾਡੇ ਕਰਕੇ ਜਿਹੜੀਆਂ ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ।
ਤੁਸੀਂ
ਓਕੇ ਓਕੇ ਓਕੇ, ਉਹ ਮੈਂ ਚੱਲ ਓਕੇ, ਮੈਂ ਹੁਣ ਆ ਗਿਆ ਹੁਣ ਉੱਥੇ ਹੀ।
ਮੈਂ ਤਾਂ ਹੱਥ ਫੜ ਲਿਆ, ਮੁੜ ਕੇ ਫੇਰ ਉਹਨਾਂ
ਮੈਂ ਆ ਗਿਆ ਆਪਣੀ ਮੈਂ ਆ ਗਿਆ ਆਪਣੀ ਫੀਲਿੰਗ ਤੇ।
ਹਾਂ, ਉਹਨਾਂ ਵਾਲਾ ਹੱਥ ਕਰਨੇ ਆ।
ਆ ਜਾਓ।
ਮੈਂ ਤਾਂ ਉਹਨੂੰ ਬਚਾਇਆ ਸੀ, ਤੁਸੀਂ ਫੇਰ ਉਹਦੇ ਨਾਲ ਕਰ ਲਈ।
Okay okay.
ਨਹੀਂ ਤਾਂ ਕੀ।
ਐਕਸ਼ਨ।
ਮੰਮੀ ਆ ਬੜੀ ਸੋਹਣੀ ਮੱਤ ਦੇ ਰਹੇ ਹੋ, ਕੀ ਗਲਤ ਹੋ ਗਿਆ ਬਬਲੂ?
ਆਰਾਮ ਨਾਲ ਆ ਕੇ ਪਹਿਲਾਂ ਬੈਠੋ ਫਿਰ।
ਮੇਰੇ ਕੋਲੇ ਸਾਰੇ ਸਬੂਤ ਨੇ, ਤੁਸੀਂ ਨਾ ਹੁਣ ਬਚ ਨਹੀਂ ਸਕਦੀਆਂ।
ਆ ਬਚਣਾ ਹੜ ਤਾਂ ਸਹੀ ਨਹੀਂ ਨਿਕਲਿਆ ਤੁਹਾਡਾ।
ਮੈਂ ਵਿੱਚ ਇੱਕ ਲਾਈਨ ਵੀ ਖਾ ਗਿਆ ਯਾਰ।
ਗਰੀਬੀ ਵੀ ਤੇਰੇ ਕਰਕੇ ਆਈ ਆ। ਜਦ ਬੰਦਾ ਥੋੜੀ ਜਿਹੀ ਨਾ ਰੱਜਦਾ ਨਹੀਂ ਤੇ ਰੱਬ ਜ਼ਿਆਦਾ ਵੀ ਨਹੀਂ। ਨਹੀਂ ਯਾਰ, ਨਾ ਥੋੜੀ ਜੀ ਜੇਕਰ ਬੰਦਾ ਨਾ ਕਰੇ ਨਾ ਗੁ- ਯਾਰ ਕੀ ਯਾਰ, ਪੁੱਤ ਨੂੰ ਤਾਂ ਹੁਣ ਤੂੰ ਦੂਰ ਕਰ ਹੀ ਦਿੱਤਾ, ਹੁਣ ਮੇਰਾ ਵੀ ਜੀ ਕਰਦਾ ਮੈਂ ਘਰੋਂ ਚਲੀ ਜਾਵਾਂ, ਚਲੇ ਜਾਵਾਂ।
ਜੀ ਤੁਸੀਂ ਆ ਕੀ ਕਹੀ ਜਾਂਦੇ ਹੋ? ਤੁਹਾਡੇ ਬਿਨਾ ਮੇਰਾ ਕੀ ਹੋਊਗਾ? ਮੈਂ ਇਕੱਲੀ ਕਿਵੇਂ ਜੀਊਂਗੀ? ਆਈ ਸੀਗਾ।
ਯਾਰ ਐਕਟਿੰਗ ਕਰ ਲੋ, ਕਰ ਲੋ ਨੈਚੁਰਲ।
ਉਹ ਫੇਰ ਕੀ ਹੋ ਗਿਆ? ਤੁਸੀਂ ਇੱਕ ਵਾਰ ਗੱਲ ਤਾਂ ਕਰਕੇ ਦੇਖੋ, ਕੀ ਪਤਾ ਕੋਈ ਜ਼ਰੂਰੀ ਕੰਮ ਹੋਵੇ।